ਹਾਂਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ ਤੇ ਸਵਾਗਤ ਆ ਤੁਹਾਡਾ ਨਵੇਂ ਬਲੌਗ ਦੇ ਵਿੱਚ। ਮੌਸਮ ਅੱਜ ਫੁੱਲ ਖਰਾਬ ਏ, ਭਾਰੀ ਬਾਰਿਸ਼ ਦੱਸੀ ਅੱਜ, 80% ਮੀਂਹ ਦੱਸਿਆ। ਤੇ ਆਪਾਂ ਪਹੁੰਚ ਗਏ ਹਾਂ ਖੇਤ 'ਚ। ਆ ਵੱਢਤਾ ਕੱਤਾ, ਟਰਾਲੀ ਆਈ ਨਹੀਂ, ਟੈਂਕ ਭਰ ਗਿਆ ਸੀ। ਚੱਲ ਰਹੀ ਆ ਮਸ਼ੀਨ। ਬਾਕੀ ਮੌਸਮ, ਬੱਦਲ ਵੇਖ ਸਕਦੇ ਹੋ ਤੁਸੀਂ, ਫੁੱਲ ਬੱਦਲ ਬਣਿਆ। 11-12 ਵਜੇ ਦੱਸਿਆ ਮੀਂਹ, ਨਾ ਹੀ ਪਏ ਤਾਂ ਫਾਇਦਾ, ਕਿਉਂਕਿ ਬਹੁਤ ਨੁਕਸਾਨ ਹੁੰਦਾ ਸਾਰੇ ਪਾਸੇ ਹੀ। ਮੁੱਛਲ 'ਚ ਆ ਗਿਆ, ਮੁੱਛਲ 'ਚ ਦੇਖਦੇ ਆ ਮੁੱਛਾਂ ਕਰਾਉਂਦੀ ਹੈ ਖੜੀਆਂ ਕਿ ਨਹੀਂ। ਹੱਥਾਂ ਦਾ ਹਾਲ ਵੇਖੋ, ਚੈਨ ਉਤਰ ਗਈ ਸੀ, ਚੈਨ ਚੜਾਉਣੀ ਪੈ ਗਈ, ਗਰੀਸ ਲੱਗੀ ਸੀ ਚੈਨ ਨੂੰ। ਇੱਧਰੋਂ ਇਹ ਵੀ ਡਰਾਈ ਜਾਂਦਾ। ਪਹਿਲਾਂ ਕਣੀਆਂ ਜਿਹੀਆਂ ਆ ਗਈਆਂ ਹਨ ਤੇ ਹੁਣ ਵੀ ਬੂਰ ਜਿਹੀ ਡਿੱਗਣ ਡਈ ਹੈ। ਇੱਧਰ ਇਹੋ ਜਿਹਾ ਏਰੀਆ ਵਾ, ਉੱਚੇ ਨੀਵੇਂ ਕੱਤੇ ਨੇ। ਇੱਧਰ ਉੱਚਾ ਨੀਵਾਂ ਵੱਢਿਆ ਪਹਿਲਾਂ। ਮੁੱਛਲ ਵੇਖਣ ਨੂੰ ਤਾਂ ਵਧੀਆ ਲੱਗਦੀ ਹੈ, ਬਾਕੀ ਪਤਾ ਨਹੀਂ ਹੁਣ ਮੁੱਛਾਂ ਖੜੀਆਂ ਕਰਾਉਂਦੀ ਹੈ ਕਿ ਨਹੀਂ, ਪਰ ਹੈ ਵਿਰਲੀ ਹੈ, ਵੇਖ ਸਕਦੇ ਹੋ, ਉਹ ਆਪਣੇ ਵਾਲੀ ਕੋਈ ਨਹੀਂ ਹੈਗੀ ਗੱਲਬਾਤ। ਉੱਚਾ ਨੀਵਾਂ ਜਿਹਾ ਥਾਂ ਹੈ ਜ਼ਿਆਦਾ। ਬੱਦਲ ਵੇਖੋ। ਲਓ ਵੀ, ਜਿਹੜੀ ਗੱਲ ਦਾ ਡਰ ਸੀ, ਹੋ ਹੀ ਗਈ ਹੈ ਬਾਰਿਸ਼। ਰੋਟੀ ਵੀ ਨਹੀਂ ਖਾਣ ਦਿੱਤੀ, ਹੱਥ 'ਚ ਹੀ ਨੇ ਰੋਟੀਆਂ ਵੀ। ਬਹੁਤ ਔਖਾ ਕਰਿਆ ਪਿਆ ਐਤਕੀ ਬਾਰਿਸ਼ ਨੇ।
ਉਹ ਨਹੀਂ ਚੱਲਦਾ ਹੁਣ ਕੰਮ।
ਬਹੁਤ ਮੀਂਹ ਪੈ ਗਿਆ, ਫੁੱਲ ਬਾਰਿਸ਼। 1 ਘੰਟਾ ਹੋ ਗਿਆ ਜੀ ਫੁੱਲ ਮੀਂਹ ਪੈਂਦੇ ਨੂੰ। ਆਹੀ ਸਪੀਡ ਇਦੂੰ ਪਹਿਲਾਂ ਜ਼ਿਆਦਾ ਤੇਜ਼ ਸੀ ਤੇ ਘਟਣ ਦਾ ਨਾਂ ਨਹੀਂ ਲੈਣ ਡਿਆ। ਪਾਣੀ ਵੇਖੋ, ਪਾਣੀ ਪਾਣੀ ਹੋ ਗਿਆ। 4-5 ਦਿਨ ਨਹੀਂ ਮਸ਼ੀਨਾਂ ਚੱਲਦੀਆਂ, ਹਜੇ ਵੀ ਕਿਹੜਾ ਹਟ ਗਿਆ, ਉੱਪਰ ਫੁੱਲ ਬੱਦਲ ਦੇ। ਇਸ ਵਾਰੀ ਤੇ ਸਾਰੇ ਪਾਸੇ ਮਾਰ ਪੈਣ ਡਈ। ਸਾਡਾ ਤੇ ਤੰਬੂ ਵੀ ਚੋਣ ਡਿਆ। ਫੁੱਲ ਮੀਂਹ ਪੈ ਗਿਆ। ਜਿਉਂ 3 ਵਜੇ ਦਾ ਲੱਗਾ, ਹੁਣ ਹਟਿਆ, ਹਜੇ ਵੀ ਕਿਣਮਿਣ ਜਿਹੀ ਹੋਣ ਡਈ ਏ ਮਾੜੀ ਮੋਟੀ, ਪਰ ਮੀਂਹ ਬਹੁਤ ਪੈ ਗਿਆ। ਖੇਤਾਂ 'ਚ ਵੀ ਕਹਿੰਦੇ 3-3, 4-4 ਇੰਚ ਪਾਣੀ ਵਾਂਗੂ ਖੜ ਗਿਆ। ਬਹੁਤ ਮੰਦੇ ਹਾਲ ਨੇ ਐਤਕੀ ਸਾਰੇ ਪਾਸੇ। ਪਹਿਲਾਂ ਸੋਇਆਬੀਨ 'ਚ ਸੀਗਾ, ਹੁਣ ਝੋਨੇ 'ਚ, ਤੇ ਸਾਰੇ ਪਾਸੇ ਹੀ ਨੇ ਵੈਸੇ ਨੁਕਸਾਨ ਹੋਣ ਦੇ। ਮੀਂਹ ਐਤਕੀ ਬਹੁਤ ਜ਼ਿਆਦਾ ਮੀਂਹ ਪੈ ਰਹੇ ਨੇ।